ਐਡੀ ਭੈੜੀ ਰੱਬ ਨੇ ਬਿਮਾਰੀ ਲਾਣੀ ਹੈ ਨਾ, ਜਿੰਨੇ ਤੂੰ ਪੈਸੇ ਕਮਾਣਾ ਹੈ ਨਾ ਮਹੀਨੇ ਦੇ ਵਿੱਚ, ਇਹ ਤੇਰੇ ਇਲਾਜ ਤੇ ਹੀ ਚੱਲ ਜਾਣੇ ਆ ਸਾਰੇ।
तो चलिए शुरू करते हैं।
ਕੁਐਸਚਨ ਵੀ ਆਏ ਸੀਗੇ ਕਿ ਦੇਵ ਦੀ ਮੰਮਾ ਪਾਪਾ ਬਾਰੇ, ਮੇਰੀ ਲਾਈਫ ਬਾਰੇ, ਮੈਂ ਆਪਣੇ ਬੱਚਿਆਂ ਬਾਰੇ ਦੱਸੂਗਾ, ਆਪਣੇ ਬੱਚਿਆਂ ਦਾ ਕੀ ਸੋਚਣਾ ਚਾਹੁੰਦਾ, ਆਪਣੀ ਫੈਮਿਲੀ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ, ਸਾਰਾ ਕੁਝ ਦੱਸੂਗਾ ਤੁਹਾਨੂੰ ਮੈਂ ਕੰਮ ਕੀ ਕਰਦਾ।
ਹਾਂ, ਇਹ ਵੀ ਬੜੇ ਕੁਐਸਚਨ ਆ ਰਹੇ ਸੀ ਕਿ ਕੀ ਕੰਮ ਕਰਦੇ ਨੇ ਤੁਹਾਡੇ ਦੇਵ ਜੀ, ਕੀ ਕੰਮ ਕਰਦੇ ਨੇ, ਕਿੱਥੇ ਲੱਗੇ ਨੇ।
ਵੀ ਮੈਂ ਕੀ ਕੰਮ ਕਰਦਾ।
ਤੇ ਇਹਨਾਂ ਦੇ ਵਲੌਗਸ ਦੇ ਥਰੂ ਤੁਹਾਨੂੰ ਸਾਰਾ ਕੁਝ ਕਲੀਅਰ ਹੋ ਜਾਊਗਾ, ਕਿਹੜਾ ਕੰਮ ਕਰਦੇ ਨੇ, ਕਿੱਥੇ ਜੌਬ ਕਰਦੇ ਨੇ, ਕਿਹੜੀ ਫੀਲਡ 'ਚ ਜੌਬ ਕਰਦੇ ਨੇ।
अच्छा, ठीक है, समझ गया।
ਲਓ ਜੀ, ਇਹ ਦੇਵ ਜੀ ਨੇ ਵੀ ਨਵਾਂ ਚੈਨਲ ਖੋਲ੍ਹ ਲਿਆ ਹੈ ਤੇ ਹੁਣ ਬਸ ਇਹਨਾਂ ਨੇ ਵੀ ਇਹੀ ਲੱਛਣ ਖਿਲਾਰਨੇ ਆ। ਇਹ ਉਹੀ ਦੇਵ ਨਹੀਂ ਆ ਜਿਹਨੂੰ ਇਹਦੇ ਵਲੌਗ ਦੇ ਵਿੱਚ ਆਉਣ ਵਿੱਚ ਕੋਈ ਇੰਟਰਸਟ ਨਹੀਂ ਹੁੰਦਾ, ਹਰ ਟਾਈਮ ਮੂੰਹ ਬਣਾ ਕੇ ਤੁਰਿਆ ਫਿਰਦਾ ਸੀ। ਤੇ ਹੁਣ ਉਹਨੂੰ ਵੀ ਪਤਾ ਹੈ ਕਿ ਇੱਥੇ ਕਮਾਈ ਹੁੰਦੀ ਵਧੀਆ ਤੇ ਕੰਮ ਕਰਨ ਦੀ ਕੀ ਲੋੜ ਆ, ਹੁਣ ਉਹ ਵੀ ਵਲੌਗ ਬਣਾਇਆ ਕਰੂਗਾ। ਹੁਣ ਨਵੇਂ ਤੋਂ ਨਵੇਂ ਵਲੌਗਰ ਨਿਕਲ ਨਿਕਲ ਆਉਂਦੇ ਆ। ਪਹਿਲਾਂ ਪਿੰਕੀ ਆ ਗਈ, ਫਿਰ ਸੀਆ ਆ ਗਈ, ਪਤਾ ਨਹੀਂ ਤਿੰਨ ਚਾਰ ਉਹਦੇ ਨਾਲ ਫ੍ਰੀ ਹੋਰ ਹੀ ਹੋ ਗਏ ਤੇ ਹੁਣ ਇਹ ਆ ਗਏ। ਹੁਣ ਇਹ ਲੱਛਣ ਖਿਲਾਰਨਗੇ, ਕੀ ਕਰਦੇ ਆ।
ਜਿਵੇਂ ਮੈਂ ਆਪਣੇ ਡੇਲੀ ਵਲੋਗਿੰਗ ਕਰਦੀ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੀਤਾ ਹਨਾ, ਉਵੇਂ ਇਹ ਵੀ ਅ, ਨਾਲ ਦੇ ਨਾਲ ਨਿਊ ਕੰਟੈਂਟ ਕੁਝ ਇਹ ਵੀ ਕ੍ਰੀਏਟ ਕਰਨਗੇ। ਅ, ਇਹਨਾਂ ਨੇ ਅ, ਸਵੇਰੇ ਨਿ- ਨਿਕਲੇ ਕੰਮ ਤੋਂ ਕੀ ਕੰਮ ਕੀਤਾ, ਕਿਵੇਂ ਇਹਨਾਂ ਦਾ ਦਿਨ ਰਿਹਾ, ਕਿੰਨਾ ਹਾਰਡ ਵਰਕ ਕੀਤਾ, ਸਾਰਾ ਕੁਝ ਇਹ ਆਪਣੇ ਵਲੌਗ ਦੇ ਥਰੂ।
ਕਿਸੇ ਬੰਨੇ ਇਹ ਵੀ ਦੇਖ ਲਿਆ ਕਰੇਗੀ, ਜਿਹੜੇ ਕਹਿੰਦੇ ਨਾ ਤੁਸੀਂ ਕੰਮ ਕੀ ਕਰਦੇ ਹੋ, ਉੱਥੇ ਬੈਠੇ ਜਾਓਗੇ, ਇਹ ਵੀ ਉਸ ਉਸ ਇਹ ਵੀ ਦੇਖ ਲਓਗੇ।
ਮੈਨੂੰ ਮੈਨੂੰ ਪਤਾ ਹੀ ਆ ਕਾਕੇ ਤੁਸੀਂ ਕਿੰਨਾ ਕੰਮ ਕਰਦੇ ਹੋ। ਇਹ ਮਤਲਬ ਉਹਨਾਂ ਲੋਕਾਂ ਨੂੰ ਮਤਲਬ ਜਵਾਬ ਮਿਲ ਜੂ ਜਿਹੜੇ ਪੁੱਛਦੇ ਨੇ ਤੇਰਾ ਬੰਦਾ ਕਰਦਾ ਹੀ ਕੀ ਹੈ।
ਹਾਂ, ਉਹਨਾਂ ਨੂੰ ਵੀ ਮਿਲ ਜੂਗਾ ਜਵਾਬ। ਹੁਣ ਦਿਖਾਓ
ਨਵੇਂ ਨਵੇਂ ਵਲੌਗਰ ਬਣੇ ਆ ਤੇ ਫਸਟ ਵਲੌਗ ਬਣਾਇਆ ਇਹਨਾਂ ਨੇ ਤੇ ਉਹਦੇ ਵਿੱਚ ਹੀ ਪਹਿਲਾਂ ਹੀ ਰਿਪਲਾਈ ਵੀਡੀਓ ਲੈ ਕੇ ਆ ਗਏ ਆ ਕਿ ਜਿਹੜੇ ਲੋਕ ਸਾਨੂੰ ਬੋਲਦੇ ਆ ਕਿ ਵਿਹਲੇ ਰਹਿੰਦੇ ਜਾਂ ਕਿੱਦਾਂ ਵੀ ਆ, ਤੇ ਉਹਨਾਂ ਨੂੰ ਜਵਾਬ ਮਿਲ ਜੂਗਾ। ਤੇ ਜ਼ਬਾਨ ਇਹਨਾਂ ਦੀ ਫਿਸਲਦੀ ਆ ਕਿ ਸਿੱਧਾ ਬੋਲੋ ਹਾਂ ਕਿ ਅਸੀਂ ਲੋਕਾਂ ਨੂੰ ਜਵਾਬ ਦੇਣ ਆਏ ਆ ਕਿ ਅਸੀਂ ਕੰਮ ਕਰਦੇ ਆ ਕਿ ਨਹੀਂ ਕੰਮ ਕਰਦੇ, ਤੇ ਪਰ ਤੁਸੀਂ ਹੋਰ ਹੀ ਕੁਛ ਗੱਲ ਕਿੱਧਰ ਦੀ ਕਿੱਧਰ ਨੂੰ ਲੈ ਕੇ ਚੱਲ ਜਾਂਦੇ ਜੇ। ਥੋੜ੍ਹਾ ਜਿਹਾ ਨਾ ਬੋਲਣ ਲੱਗਿਆ ਸੋਚ ਲਿਆ ਕਰੋ, ਫਿਰ ਵੀਡੀਓ ਬਣਾਇਆ ਕਰੋ। ਹੈਗੀ ਵੀ ਕਮਲ ਪਟਿਆਲਾ ਪੂਰੀ ਤੇਜ਼ ਆ।
ਸਟ੍ਰੇਟ ਫਾਰਵਰਡ, ਕਿਸੇ ਤੇ ਡਿਪੈਂਡ ਨਹੀਂ ਹੋਣ ਦੀ ਲੋੜ। ਜ਼ਿੰਦਗੀ ਦਾ ਨਜ਼ਾਰਾ ਲੈਣਾ, ਜ਼ਿੰਦਗੀ ਸਿੱਧੀ ਹੀ ਹੋ ਬਸ। ਇਹ ਲਾਈਫ ਦਾ ਅਸੂਲ ਬਣਾਵਾਂਗੇ। ਬਾਕੀ ਤੁਹਾਡੀ ਸਪੋਰਟ ਦੀ ਲੋੜ ਹੈ, ਸਪੋਰਟ ਕਰਿਓ।
ਹਾਂ ਗਾਇਸ, ਜਿਵੇਂ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕੀਤਾ, ਮੈਨੂੰ ਪਿਆਰ ਦਿੱਤਾ, ਉਵੇਂ ਇਹਨਾਂ ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਨੀ ਆ। ਅਹ ਆਪਾਂ ਇਹਨਾਂ ਦੇ ਚੈਨਲ ਨੂੰ ਵੀ ਬਹੁਤ ਉੱਪਰ ਤੱਕ ਲੈ ਕੇ ਜਾਣਾ, ਗਰੋ ਕਰਵਾਉਣਾ ਵਾ। ਜਿਵੇਂ ਮੇਰਾ ਚੈਨਲ ਭੋਲੇਨਾਥ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ, ਇਹਨਾਂ ਦਾ ਇਹਨਾਂ ਦੇ ਵੀ ਚੈਨਲ ਬਹੁਤ ਵਧੀਆ।
ਲਓ ਜੀ, ਇੱਥੇ ਹੁਣ ਲੋਕਾਂ ਨੂੰ ਗਿਆਨ ਦੇਣ ਲੱਗ ਪਿਆ। ਕਹਿੰਦਾ ਵਾ ਕਿ ਮੈਂ ਵੀਡੀਓ ਇਸ ਕਰਕੇ ਲੈ ਕੇ ਆਉਂਗਾ ਕਿ ਆਪਾਂ ਮੈਂ ਦੱਸੂਗਾ ਤੁਹਾਨੂੰ ਤੇ ਆਪਾਂ ਕਦੇ ਵੀ ਕਿਸੇ ਤੇ ਡਿਪੈਂਡ ਨਹੀਂ ਹੋਣਾ। ਤੇ ਤੂੰ ਫਿਰ ਲੋਕਾਂ ਤੇ ਡਿਪੈਂਡ ਹੀ ਹੋ ਰਿਹਾ ਹੈ ਬੇਅਕਲਿਆ। ਹੁਣ ਹੱਥ ਜੋੜ ਕੇ ਤੇ ਹੁਣ ਕਿੰਨੇ ਪਿਆਰ ਦੇ ਨਾਲ ਬੈਠੇ ਆ ਕਿ ਸਾਨੂੰ ਸਪੋਰਟ ਕਰੋ, ਸਾਡੀਆਂ ਵੀਡੀਓ ਦੇਖੋ। ਤੇ ਜਦੋਂ ਇਹਨਾਂ ਨੂੰ ਲੋਕਾਂ ਨੇ ਬੈਡ ਕਮੈਂਟ ਕਰਨੇ ਆ ਜਾਂ ਕੁਝ ਵੀ ਕਹਿਣਾ ਹੈ ਕਿ ਇੱਥੇ ਤੁਹਾਡੀ ਗਲਤੀ ਆ, ਫਿਰ ਇਹਨਾਂ ਨੇ ਉਹੀ ਦੇਖਿਓ, ਇਹਨਾਂ ਦਾ ਬੂਥਾ ਦੇਖਿਓ, ਫਿਰ ਇਹਨਾਂ ਨੇ ਲੋਕਾਂ ਨਾਲ ਲੜਨ ਤੱਕ ਜਾਣਾ ਹੈ ਕਿ ਹਾਂ ਹਾਂ ਸਾਨੂੰ ਇੰਨੀ ਗੱਲ ਆਖੀ ਤੇ ਆਖੀ ਕਿਉਂ। ਤੇ ਹੁਣ ਦੇਖੋ, ਹੁਣ ਲੋਕਾਂ ਦਾ ਸਪੋਰਟ ਮੰਗਦੇ ਆ ਬੇਅਕਲ।
ਅਹ ਕੀ ਕਹਿੰਦੇ ਨੇ, ਵਲੋਗਿੰਗ ਵਲੋਗਿੰਗ ਕਰਨ ਲੱਗਿਆ ਤਾਂ ਆਪਣੇ ਕੰਮ ਤੇ ਨਹੀਂ ਜਾਣਾ, ਕੰਮ ਉਵੇਂ ਹੀ ਕਰਨਾ ਮੈਨੇ ਲਾਈਫ 'ਚ, ਕਿਉਂਕਿ ਮਿਹਨਤ ਜਿਹੜੇ ਹੱਥੀਂ ਮਿਹਨਤ ਹੈ ਨਾ, ਉਹ ਬੰਦੇ ਨੂੰ ਕਦੀ ਬੰਦਾ ਮਾਰ ਨਹੀਂ ਖਾਊ।
ਵਲੌਗ।
ਟਾਈਮ ਤੁਸੀਂ ਮਤਲਬ ਵਲੌਗ ਬਣਾਉਂਦੇ ਹੋ, ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਵਲੌਗਿੰਗ ਜਾਂ ਵਲੌਗ ਕੀ ਹੁੰਦਾ ਕੀ ਨਹੀਂ ਹੁੰਦਾ। ਉਹਨੂੰ ਪੁੱਛ ਰਿਹਾ ਹੈ ਕਿ ਵਲੌਗ ਜਾਂ ਵਲੌਗਿੰਗ, ਕਿ ਤੈਨੂੰ ਇੰਨਾ ਨਹੀਂ ਪਤਾ ਕਿ ਬਸ ਤੂੰ ਸਾਰਾ ਜ਼ੋਰ ਗਾਲਾਂ ਤੇ ਦੇ ਦਿੱਤਾ ਸੀ ਕਿ ਮੈਂ ਆਪਣੀ ਬੇਇੱਜ਼ਤੀ ਕਰਨੀ, ਨਾਲ ਅਗਲੇ ਦੀ ਵੀ ਕਰਵਾਉਣੀ ਆ। ਬੇਅਕਲਾ ਕਿਵੇਂ ਸ਼ਰੀਫ ਬਣ ਰਿਹਾ, ਪਤਾ ਇਹਨਾਂ ਨੂੰ ਸਾਰਾ ਹੁੰਦਾ ਹੈ, ਜਾਣ ਬੁੱਝ ਕੇ ਇਦਾਂ ਕਰਦੇ ਆ ਬੇਅਕਲੇ। ਬਾਕੀ ਤੁਸੀਂ ਕਹਿੰਦੇ ਹੱਥੀਂ ਕਿਰਤ ਕਰੋ, ਮਿਹਨਤ ਕਰੋ, ਫਿਰ ਤੁਸੀਂ ਕਰੋ ਨਾ ਹੱਥੀਂ ਮਿਹਨਤ ਕਰੋ, ਫਿਰ ਵਲੌਗਾਂ ਦੇ ਵਿੱਚ ਕੀ ਰੱਖਿਆ ਹੈ? ਇੱਥੇ ਆਣ ਕੇ ਕਿਉਂ ਗੰਦਪਣਾ ਘੋਲਦੇ ਜੇ ਆਣ ਕੇ ਬੇਅਕਲੇ? ਕੀ ਸਿੱਖਿਆ ਦਿੰਦਾ ਜੇ ਤੁਸੀਂ ਲੋਕਾਂ ਨੂੰ?
ਇਹਦੀ ਸਪੋਰਟ ਫੁੱਲ ਕਰੂੰਗਾ ਮੈਂ।
ਉਹ ਤੁਸੀਂ ਸ਼ੁਰੂ ਤੋਂ ਕੀਤੀ ਹੈ।
ਹੁਣ ਵੀ ਕਰ, ਪਹਿਲਾਂ ਵੀ ਕੀਤੀ ਹੈ, ਹੁਣ ਵੀ ਕੀਤੀ ਹੈ, ਹੁਣ ਕਰਾਂਗਾ ਵੀ ਅੱਗੇ।
ਤਾਂ ਚੁੱਪ ਹੀ ਰਹਿ ਭਰਾਵਾ, ਤੇਰੀ ਜਿਹੜੀ ਆ ਫੁੱਲ ਸਪੋਰਟ ਆ ਨਾ, ਉਹ ਸਾਰਿਆਂ ਨੇ ਦੇਖੀ ਆ। ਤੇਰੀ ਇਹੀ ਇੰਨੀ ਜਿੰਨੀ ਸਪੋਰਟ ਸੀ ਜਾਂ ਤੂੰ ਸਪੋਰਟ ਕਰਦਾ ਰਿਹਾ ਸੀ, ਚਾਹੇ ਗਾਲਾਂ ਦੇ ਵਿੱਚ, ਤਾਈਆਂ ਤੂੰ ਇੱਥੇ ਤੱਕ ਆ ਗਈ ਆ। ਤੁਸੀਂ ਗਾਲਾਂ ਲੈ ਲੈ ਕੇ ਤੇ ਲੋਕਾਂ ਨੂੰ ਬੇਵਕੂਫ ਬਣਾ ਬਣਾ ਕੇ ਤੇ ਤੁਸੀਂ ਇੱਥੋਂ ਤੱਕ ਹੋ ਗਏ ਜੇ, ਫੇਮਸ ਹੋ ਗਏ ਜੇ, ਠੀਕ ਆ ਨਾ? ਤੇ ਤੇਰੀਆਂ ਗਾਲਾਂ ਦਾ ਸਾਰਿਆਂ ਨੂੰ ਭੁੱਲ ਨਹੀਂ ਗਈ ਕਿ ਤੂੰ ਕਿੰਨੀ ਕੁ ਸਪੋਰਟ ਕਰਦਾ ਰਿਹਾ ਤੇ ਕਿੰਨੀ ਕੁ ਨਹੀਂ ਕਰਦਾ ਰਿਹਾ। ਹਰੇਕ ਵਲੌਗ ਦੇ ਵਿੱਚ ਤੇਰਾ ਬੂਥਾ ਬਣਿਆ ਹੁੰਦਾ ਸੀ। ਹੁਣ ਇਹ ਆਪਣਾ ਅੱਡ ਚੈਨਲ ਲੈ ਕੇ ਤੇ ਆ ਗਿਆ ਇੱਥੇ।
ਕਰਨੀ ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਆ, ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਨਾ ਵੀਡੀਓ, ਜਿਹੜੇ ਵੀਡੀਓ ਪਾਇਆ ਕਰਨੀ, ਵਲੌਗ ਪਾਇਆ ਕਰਨੇ, ਤੁਸੀਂ ਸਾਰਿਆਂ ਨੇ ਬਸ ਸ਼ੇਅਰ ਜ਼ਰੂਰ ਕਰਨਾ ਵਾ, ਦੱਬ ਕੇ ਸ਼ੇਅਰ ਕਰਨਾ ਵਾ ਤੇ ਇੰਨੀ ਕੁ ਸਪੋਰਟ ਕਰਨੀ ਆ। ਬਾਕੀ ਤੁਹਾਡੇ ਸਾਰੇ ਸਾਥ ਚਾਹੀਦਾ ਆਪਾਂ ਆਪਣੀ YouTube family ਨੂੰ ਮੇਰੀ ਔਰ ਇਹਨਾਂ ਦੀ ਬਹੁਤ ਵੱਡਾ ਲੈ ਕੇ ਜਾਣਾ, ਬਹੁਤ ਵੱਡਾ ਕਰਨਾ YouTube family ਨੂੰ। ਤੇ ਬਸ ਇੰਨੀ ਕੁ ਤੁਹਾਡੇ ਸਾਹਮਣੇ ਅੱਗੇ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੇ ਚੈਨਲ ਨੂੰ।
ਹੁਣ ਵੇਖੋ ਦੋਨੇ ਜਾਣੇ ਕਿਵੇਂ ਖੁਸ਼ ਆ ਤੇ ਲੋਕਾਂ ਤੋਂ ਭੀਖ ਮੰਗਦੇ ਆ ਕਿ ਸਾਨੂੰ ਸਪੋਰਟ ਕਰੋ। ਪਹਿਲੀ ਗੱਲ, ਜੇ ਤੁਹਾਡੀ ਵੀਡੀਓ ਵਧੀਆ ਹੋਊਗੀ ਨਾ ਤੇ ਜਾਂ ਕਿਸੇ ਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਉਹਨਾਂ ਨੇ ਆਪਣੇ ਆਪ ਹੀ ਤੁਹਾਨੂੰ ਸਪੋਰਟ ਕਰ ਦੇਣੀ ਆ, ਉਦੋਂ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਸਾਨੂੰ ਸਪੋਰਟ ਕਰੋ, ਠੀਕ ਆ ਨਾ? ਦੂਸਰੀ ਗੱਲ, ਹੁਣ ਤਾਂ ਤੁਸੀਂ ਹੱਥ ਜੋੜ ਕੇ ਇੱਥੇ ਬੈਠ ਗਏ ਜੇ ਕਿ ਸਾਨੂੰ ਸਪੋਰਟ ਕਰੋ, ਸਾਡੀਆਂ ਵੀਡੀਓ ਦੇਖੋ, ਬਾਰ-ਬਾਰ ਬਸ ਇੱਕੋ ਗੱਲ ਹੀ ਕਰੀ ਜਾਂਦੇ ਜੇ। ਤੇ ਜਦੋਂ ਤੁਹਾਨੂੰ ਲੋਕਾਂ ਨੇ ਤੁਹਾਨੂੰ ਰੋਕਣਾ ਹੈ, ਟੋਕਣਾ ਹੈ ਕਿ ਤੁਹਾਡੀ ਇੱਥੇ ਗਲਤੀ ਆ, ਤੇ ਫਿਰ ਤੁਸੀਂ ਮੰਨਣੀ ਵੀ ਨਹੀਂ ਆ, ਫਿਰ ਤੁਸੀਂ ਇੱਥੇ ਰਿਪਲਾਈ ਵੀਡੀਓ ਲੈ ਕੇ ਆ ਜਾਣੀ ਆ। ਬੇਅਕਲ।
ਮੇਰਾ ਨਾ ਇਹੀ ਕਹਿਣਾ ਹੈ ਵੀ ਆ ਜਿਹੜੇ ਕਿਸੇ ਦੀ ਧੀ ਭੈਣ ਨੂੰ ਗਲਤ ਬੋਲ ਕੇ ਵਿਊ ਲੈਣੇ ਹਨਾ, ਤਾਂ ਤੁਸੀਂ ਇਹ ਨਹੀਂ ਦੇਖਣਾ ਕਿ ਅਗਲੀ ਲਾਈਫ 'ਚ ਕੀ ਪ੍ਰੋਬਲਮ ਹੈ, ਚਾਹੇ ਉਹਦਾ ਅੱਗੇ ਫਿਊਚਰ ਵੀ ਹੈ ਹਨਾ, ਤੁਸੀਂ ਬਸ ਤੁਹਾਨੂੰ ਤੁਹਾਡੇ ਵਿਊਆਂ ਤੱਕ ਮਤਲਬ ਹੈ। ਤਾਂ ਮੈਂ
ਜਿਹੜਾ ਤੂੰ ਬੁੱਲਾਂ ਦੇ ਵਿੱਚ ਬੋਲਦੀ ਆ ਨਾ, ਥੋੜਾ ਜਿਹਾ ਖੁੱਲ ਕੇ ਬੋਲਿਆ ਕਰ। ਦੂਸਰੀ ਗੱਲ, ਤੂੰ ਤੈਨੂੰ ਇੰਨੀਆਂ ਗੱਲਾਂ ਤੇਰੇ ਸ਼ੋਭਾ ਨਹੀਂ ਦਿੰਦੀਆਂ, ਤੇਰੇ ਮੂੰਹੋਂ ਇੰਨੀਆਂ ਗੱਲਾਂ ਫੱਬਦੀਆਂ ਹੀ ਨਹੀਂ ਆ ਜਿਹੜੀਆਂ ਤੂੰ ਧੀਆਂ ਭੈਣਾਂ ਵਾਲੀਆਂ ਗੱਲਾਂ ਕਰਦੀ ਆ। ਧੀਆਂ ਭੈਣਾਂ ਵਾਲੀਆਂ ਗੱਲਾਂ ਤੇਰੇ ਵਿੱਚ ਹੈਗੀਆਂ ਵੀ ਕੀ ਆ? ਗੰਦ ਤਾਂ ਤੂੰ ਪਾਇਆ ਸੀ ਇੱਥੇ ਆਣ ਕੇ, ਲਵ ਸਟੋਰੀਆਂ ਤੂੰ ਇੱਥੇ ਲੈ ਕੇ ਆ ਗਈ। ਇੱਥੇ ਤੂੰ ਆਪਣਾ ਸਾਰਾ ਬਾਇਓਡਾਟਾ ਲੋਕਾਂ ਨੂੰ ਦੱਸਣ ਲੱਗ ਪਈ ਕਿ ਮੇਰੇ ਨਾਲ ਕੀ ਹੋਇਆ, ਮੈਂ ਕਿਵੇਂ ਭੱਜੀ, ਮੈਂ ਕਿਵੇਂ ਕਿੱਦਾਂ, ਹਨਾ, ਸਾਰਾ ਕੁਝ। ਤੇ ਇੱਥੇ ਆਣ ਕੇ ਹੁਣ ਤੂੰ ਲੋਕਾਂ ਨੂੰ ਦੱਸਣ ਲੱਗ ਪਈ ਕਿ ਵਿਊ ਦਾ ਕਰਕੇ ਕਰਦੇ ਆ। ਤੂੰ ਮਤਲਬ ਸੁਧਰ ਨਹੀਂ ਸਕਦੀ, ਉਹ ਤੇ ਪਤਾ ਹੀ ਹੈ ਸਾਰਿਆਂ ਨੂੰ, ਤੂੰ ਨਹੀਂ ਸੁਧਰ ਸਕਦੀ ਬੇਅਕਲੇ।
ਇੱਕ ਦਿਨ ਤੈਨੂੰ ਐਡੀ ਭੈੜੀ ਰੱਬ ਨੇ ਬਿਮਾਰੀ ਲਾਣੀ ਹੈ ਨਾ, ਜਿੰਨੇ ਤੂੰ ਪੈਸੇ ਕਮਾਣਾ ਹੈ ਨਾ ਮਹੀਨੇ ਦੇ ਵਿੱਚ, ਇਹ ਤੇਰੇ ਇਲਾਜ ਤੇ ਚੱਲ ਜਾਣੇ ਆ ਸਾਰੇ। ਤਾਂ ਥੋੜੀ ਬਹੁਤੀ ਇਨਸਾਨੀਅਤ ਆਪਦੇ ਅੰਦਰ ਲੈ ਕੇ ਆ, ਠੀਕ
ਕੁੜੀ ਦਾ ਦਿਮਾਗ ਪਤਾ ਨਹੀਂ ਕਿੱਦਾਂ ਦਾ ਵਾ, ਮੋਟਾ ਦਿਮਾਗ ਆ ਇਹਦਾ। ਮਾਂ ਪਿਓ ਵੀ ਨੀ ਇਹਨੂੰ ਰੋਕਦਾ ਕਿ ਕਿਵੇਂ ਤੂੰ ਬੋਲਦੀ ਆ, ਤੈਨੂੰ ਬੋਲਣ ਦੀ ਵੀ ਅਕਲ ਨਹੀਂ ਹੈਗੀ। ਕਿਸੇ ਦੇ ਧੀ ਪੁੱਤ ਬਾਰੇ ਤੈਨੂੰ ਭੋਰਾ ਜਿੰਨੀ ਵੀ ਸ਼ਰਮ ਨਹੀਂ ਹੈਗੀ ਕਿ ਤੂੰ ਕਿਹੜੀਆਂ ਗੱਲਾਂ ਕਰ ਰਹੀ ਆ। ਬੇਅਕਲੇ, ਤੈਨੂੰ ਉਹਨੇ ਸਿੱਧੇ ਰਸਤੇ ਪਾਇਆ ਸੀ ਕਿ ਗੰਦ ਪਾਉਣਾ ਛੱਡ ਦੇ, ਪਰ ਅੱਗੋਂ ਤੂੰ ਉਹਨੂੰ ਬਦਦੁਆਵਾਂ ਦਿੰਦੀ ਆ, ਅੱਗੋਂ ਤੂੰ ਬਿਮਾਰੀਆਂ ਦਾ ਨਾਮ ਲੈਂਦੀ ਆ। ਤੈਨੂੰ ਪਤਾ ਹੈਗਾ ਏ? ਜਦੋਂ ਤੈਨੂੰ ਇਸ ਚੀਜ਼ਾਂ ਬਾਰੇ ਪਤਾ ਹੀ ਨਹੀਂ ਕੁਛ ਤੇ ਤੂੰ ਨਾ ਹੀ ਬੋਲਿਆ ਕਰ। ਬੇਅਕਲੇ, ਤੈਨੂੰ ਬੋਲਣ ਦੀ ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ। ਜੇ ਕਿਸੇ ਬਾਰੇ ਆਪਾਂ ਚੰਗਾ ਨਹੀਂ ਸੋਚ ਸਕਦੇ ਤੇ ਕਿਸੇ ਬਾਰੇ ਮਾੜਾ ਵੀ ਨਾ ਬੋਲੋ।
ਇੱਕ ਕੁੜੀ ਕਹਿੰਦੇ ਕਿੰਨੂੰ ਇਨਸਾਨੀਅਤ ਨਾ ਥੋੜੀ ਬਹੁਤੀ ਜਗਾ। ਦੇਖੋ, ਪਹਿਲਾਂ ਮੇਰੇ ਤੋਂ ਧੱਕੇ ਨਾਲ ਇਹਨਾਂ ਨੇ ਮਾਫੀ ਮੰਗਵਾਈ, ਠੀਕ ਹੈ, ਚਲੋ ਮੈਂ ਧੱਕਾ ਵੀ ਨਹੀਂ ਕਹਿ ਸਕਦੀ ਵੀ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ, ਕਿਉਂ ਮੈਨੂੰ ਇੰਨਾ ਜਲੀਲ ਕੀਤਾ ਗਿਆ, ਕਿਉਂ ਟਰੋਲ ਕੀਤਾ ਗਿਆ ਮੈਨੂੰ, ਹਨਾ। ਬਟ ਅੱਜ
ਬੇਅਕਲ ਪਹਿਲਾਂ ਕਹਿੰਦੀ ਆ ਕਿ ਮੈਂ ਤਾਂ ਧੱਕੇ ਨਾਲ ਮਾਫੀ ਮੰਗਾਈ ਆ ਤੇ ਫਿਰ ਇੱਕ ਮਿੰਟ ਦੇ ਵਿੱਚ ਕਹਿੰਦੀ ਆ ਪਤਾ ਨਹੀਂ ਧੱਕੇ ਨਾਲ ਵੀ ਨਹੀਂ ਕਹਿ ਸਕਦੇ। ਤੂੰ ਮਾਫੀ ਪਤਾ ਕਿਉਂ ਮੰਗੀ ਸੀ?
ਕਿ ਤੇਰੀਆਂ ਕਰਤੂਤਾਂ ਹੀ ਇਹੋ ਜਿਹੀਆਂ ਸੀ। ਉਹ ਜਿਹੜਾ ਕਮਲ ਵਾਲਾ ਕੋਈ ਵੀ ਆ, ਜਿਹੜੇ ਪ੍ਰੀਤੀ ਜੋ ਵੀ ਮਤਲਬ ਇਹ ਪ੍ਰੀਤੀ ਜੱਟੀ ਵਾਲਾ ਜੋ ਵੀ ਕੇਸ ਹੋਇਆ ਸੀ ਨਾ, ਉਹਦੇ ਵਿੱਚ ਤੂੰ ਆਣ ਕੇ ਖੁਦ ਮਾਫੀ ਮੰਗੀ ਸੀ, ਤੂੰ ਆਪਣੀਆਂ ਕਰਤੂਤਾਂ ਤੋਂ ਮਾਫੀ ਮੰਗੀ ਸੀ। ਜਦੋਂ ਤੇਰੀਆਂ ਹਰਕਤਾਂ ਹੀ ਨਹੀਂ ਠੀਕ ਤੇ ਫਿਰ ਮਾਫੀ ਤੇ ਤੂੰ ਮੰਗਣੀ ਸੀ ਨਾ। ਆਪਣੇ ਕੰਮ ਵਾਲਾ ਦੇਖਿਓ ਕਿ ਸਾਡੇ 'ਚ ਵੀ ਕੋਈ ਗਲਤੀਆਂ, ਉਦੋਂ ਤਾਂ ਤੁਸੀਂ ਸਿਰ ਤੇ ਚੁੰਨੀਆਂ ਲੈ ਕੇ ਤੇ ਇੱਥੇ ਆਣ ਕੇ ਲੋਕਾਂ ਨੂੰ ਰਿਪਲਾਈ ਦੇਣ ਲੱਗ ਪੈਂਦੀਆਂ, ਰੋਣ ਲੱਗ ਪੈਂਦੀਆਂ। ਜਿਹੜੇ ਹੁਣ ਹੁਣ ਬੋਲੀ ਵੇਖ ਤੂੰ ਆਪਣੀ।
ਅੱਜ ਦੇ ਟਾਈਮ 'ਚ ਮੈਂ ਆਪਦਾ ਵਧੀਆ ਵਲੌਗਿੰਗ ਕਰ ਰਹੀ ਹਾਂ, ਲਾਈਵ ਹੋ ਰਹੀ ਹਾਂ, ਵੀਡੀਓਜ਼ ਬਣਾ ਰਹੀ ਹਾਂ, ਸਭ ਕੁਝ ਮੇਰਾ ਠੀਕ ਚੱਲ ਰਿਹਾ ਹੈ। ਬੇਸ਼ੱਕ ਮੈਨੂੰ ਪੰਜ ਸੌ, ਬੇਸ਼ੱਕ ਮੈਨੂੰ ਦੋ ਵਿਊ ਆਉਂਦੇ ਆ ਨਾ, ਮੇਰਾ ਸਹੀ ਹੈ। ਮੈਂ ਕਿਸੇ ਨਾਲ ਆਰਗੂਮੈਂਟ ਕਰਕੇ ਨਹੀਂ ਵਿਊ ਲੈਣਾ ਚਾਹੁੰਦੀ।
ਕਿ ਮੈਂ ਵਿਊਆਂ ਦਾ ਕਰਕੇ ਨਹੀਂ ਕਰਦੀ, ਤੂੰ ਵੀ ਵਿਊਆਂ ਦਾ ਕਰਕੇ ਹੀ ਕਰਦੀ ਆ, ਠੀਕ ਆ ਨਾ? ਤੈਨੂੰ ਤਾਂ ਕੋਈ ਦੇਖਦਾ ਨਹੀਂ, ਤੈਨੂੰ ਤਾਂ ਕੋਈ ਪਹਿਚਾਣਦਾ ਹੀ ਨਹੀਂ। ਤੂੰ ਇੱਥੇ ਕੌਣ ਸੀ, ਕੀ ਕਰਨ ਆਈ ਸੀ, ਕਿਸੇ ਨੂੰ ਨਹੀਂ ਪਤਾ। ਪਰ ਜਦੋਂ ਤੂੰ ਲਵ ਸਟੋਰੀ ਵਾਲੀ ਵੀਡੀਓ ਲੈ ਕੇ ਆਈ, ਉਦੋਂ ਤੇਰੇ ਤੇ ਆ ਮਤਲਬ ਕਿ ਰੋਸਟ ਹੋਣ ਲੱਗ ਪਏ, ਜਿਹੜੀਆਂ ਤੂੰ ਆਪਣੀਆਂ ਕਰਤੂਤਾਂ ਦੱਸੀਆਂ। ਤੂੰ ਪਤਾ ਨਹੀਂ ਕਿੰਨੇ ਆਪਣੇ ਬॉयਫ੍ਰੈਂਡ, ਕਦੀ ਕਿਸੇ ਨਾਲ ਕਦੀ ਕਿਸੇ ਨਾਲ ਕੀ ਕਾਂਡ ਕੀਤੇ ਕਰਦੀ ਰਹੀ ਵੀ ਆ। ਇਹਦਾ ਕਰਕੇ ਤੈਨੂੰ ਲੋਕਾਂ ਨੇ ਸਮਝਾਇਆ ਸੀ ਕਿ ਸਮਝ ਜਾਂ ਨਾ ਗੰਦ ਪਾ, ਪਰ ਤੇਰਾ ਤਾਂ ਮਾਂ ਪਿਓ ਵੀ ਨਹੀਂ ਤੈਨੂੰ ਰੋਕਦਾ, ਤੈਨੂੰ ਆਂਢ ਗੁਆਂਢ ਵੀ ਨਹੀਂ ਰੋਕਦਾ। ਪਤਾ ਨਹੀਂ ਤੁਸੀਂ ਕਿਵੇਂ ਦੇ ਲੋਕ ਜੇ, ਫਿਰ ਕਿਸੇ ਨਾ ਕਿਸੇ ਨੇ ਤਾਂ ਤੁਹਾਨੂੰ ਸਮਝਾਉਣਾ ਹੀ ਆ।
ਤੇ ਬਾਕੀ ਥੋੜੀ ਬਹੁਤੀ ਆਪਦੇ ਅੰਦਰ ਨਾ ਇਨਸਾਨੀਅਤ ਲਿਆ, ਐਡਾ ਮਹਾ ਫੁੱਦੂ ਇਨਸਾਨ ਵੀ ਨਾ ਤੂੰ ਬਣ, ਠੀਕ ਆ? ਤਾਂ ਬਾਕੀ ਸਾਰੀ ਇਹਦੇ ਰਿਲੇਟਡ
ਤੇ ਇੱਥੇ ਲੋਕਾਂ ਨਾਲ ਇੱਟ ਖੜਿੱਕੇ ਲੈ ਰਹੀ ਆ, ਹਰੇਕ ਦੇ ਨਾਲ ਇੱਥੇ ਗੰਦੀਆਂ ਗਾਲਾਂ ਕੱਢ ਰਹੀ ਆ, ਲੋਕਾਂ ਨੂੰ ਬੇਵਕੂਫ ਬਣਾ ਰਹੀ ਆ। ਤੇ ਇਹਨਾਂ ਦੇ ਮਾਂ, ਇਹਨਾਂ ਦੇ ਪਿਓ ਲਾਗੇ ਬੈਠੇ ਇਹਨਾਂ ਦੀਆਂ ਇਹ ਗੱਲਾਂ ਸੁਣਦੇ ਰਹਿੰਦੇ ਆ, ਕਦੀ ਨਹੀਂ ਇਹਨਾਂ ਨੇ ਰੋਕਿਆ ਨਾ ਟੋਕਿਆ। ਮਾਂ ਹੀ ਮਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਧੀ ਨੂੰ ਸਮਝਾਈਏ ਕਿ ਆਹ ਤੂੰ ਕੰਮ ਨਾ ਕਰ। ਆਮ ਘਰਾਂ ਦੀਆਂ ਕੁੜੀਆਂ ਤੁਹਾਡੇ ਵਾਂਗੂ ਇੱਥੇ ਨੈੱਟ ਤੇ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਇੱਦਾਂ ਗਾਲਾਂ ਨਹੀਂ ਕੱਢਦੀਆਂ ਸ਼ਰੇਆਮ। ਆਪਣੀ ਬੋਲੀ ਸੁਧਾਰ, ਬੋਲਣ ਲੱਗਿਆ ਥੋੜ੍ਹਾ ਦੇਖ ਲਿਆ ਕਰ। ਮੈਨੂੰ ਤਾਂ ਲੱਗਦਾ ਮੁੰਡੇ ਵੀ ਨਹੀਂ ਇੱਦਾਂ ਦੇ ਸ਼ਬਦ ਵਰਤਦੇ ਜਿਵੇਂ ਦੇ ਤੂੰ ਵਰਤਦੀ ਆ, ਬੇਵਕੂਫੀ ਜਿਹੀ।
ਆਪਾਂ ਗਾਇਜ਼ ਗੱਲ ਕੀਤੀ ਆਪਣੇ YouTube live ਦੇ ਵਿੱਚ, ਲਿੰਕ ਤੁਹਾਨੂੰ ਸਟੋਰੀ ਦੇ ਵਿੱਚ ਮਿਲੇਗਾ। ਤਾਂ ਇੱਕ ਗੱਲ ਹੋਰ,
ਦੇਖੋ, ਸਾਰਾ ਦਿਨ ਇਹ ਕੁੜੀ ਲਾਈਵ ਹੀ ਰਹਿੰਦੀ ਆ। ਉਹ ਤੈਨੂੰ ਕੋਈ ਕੰਮ ਧੰਦਾ ਨਹੀਂ ਹੈਗਾ ਕਿ ਬਸ ਇੱਥੇ ਲੋਕਾਂ ਨਾਲ ਬਹਿਸ ਹੀ ਕਰਨ ਦੇ ਵਿੱਚ ਆਪਣਾ ਟਾਈਮ, ਆਪਣੀ ਜ਼ਿੰਦਗੀ ਦੇ ਜਿਹੜਾ ਕੀਮਤੀ ਸਮਾਂ ਹੈ, ਤੂੰ ਐਦਾਂ ਹੀ ਖਰਾਬ ਕਰ ਲੈਣੀ ਆ? ਬੇਅਕਲੇ, ਥੋੜ੍ਹਾ ਦਿਮਾਗ ਪੜ੍ਹਾਈ ਵੱਲ ਲਾਇਆ ਹੁੰਦਾ ਨਾ ਤਾਂ ਤੇਰਾ ਆਹ ਹਾਲ ਨਾ ਹੁੰਦਾ। ਸਾਰਾ ਦਿਨ ਤੇਰਾ ਦਿਮਾਗ ਹੀ ਇੱਥੇ ਨੈੱਟ ਤੇ ਵੜਿਆ ਰਹਿੰਦਾ ਹੈ, ਲਾਈਵ ਹੋਣਾ, ਲਾਈਵ ਹੋਣਾ। ਲਾਈਵ 'ਚ ਆਣ ਕੇ ਤੈਨੂੰ ਬੋਲਣਾ ਤੇ ਆਉਂਦਾ ਨਹੀਂ ਕਿਸੇ ਨਾਲ, ਇੱਥੇ ਵੀ ਲੋਕਾਂ ਨਾਲ ਤੂੰ ਬਹਿਸ ਕਰਦੀ ਆ। ਤੇ ਤੈਨੂੰ ਘਰ ਦੇ ਕੰਮ ਨਹੀਂ ਹੁੰਦੇ? ਉਹੀ ਕਰ ਲਿਆ ਕਰ ਤੂੰ, ਇੰਨਾ ਹੀ ਬਹੁਤ ਆ, ਬੇਅਕਲ ਕੇ ਥਾਂ ਦੀ।
ਜਿਹੜੀ ਆਡੀਅੰਸ ਵੀ ਕਮੈਂਟ ਕਰਦੀ ਪਈ ਹੈ ਨਾ ਮੈਨੂੰ, ਮੁੰਡੇ ਸੌ ਪਰਸੈਂਟ ਮੁੰਡੇ ਵੀ ਬਹੁਤ ਸਪੋਰਟ ਕਰਦੇ ਹਨਾ ਜਣੇ ਖਣੇ ਨੂੰ।
ਨਹੀਂ ਲੋੜ, ਸਾਰਿਆਂ ਨੂੰ ਪਤਾ ਹੈ ਕਿ ਤੈਨੂੰ ਮੁੰਡੇ ਕਮੈਂਟ ਕਰਦੇ ਆ, ਮੁੰਡੇ ਹੀ ਮੈਸੇਜ ਕਰਦੇ ਆ, ਤੇ ਤੂੰ ਮੁੰਡਿਆਂ ਦੇ ਹੀ ਮੈਸੇਜ ਪੜ੍ਹਦੀ ਆ। ਕਦੀ ਵੀ ਕੁੜੀਆਂ ਦੇ ਮੈਸੇਜ ਪੜ੍ਹੇ ਆ? ਅੱਜ ਚਲੋ ਤੇਰੇ ਕਿਸੇ ਨਾ ਕਿਸੇ ਬਹਾਨੇ ਤੇਰੇ ਮੂੰਹੋਂ ਸੱਚ ਤਾਂ ਨਿਕਲਿਆ ਕਿ ਮੈਨੂੰ ਮੁੰਡੇ ਸਪੋਰਟ ਕਰਦੇ ਆ। ਮੁੰਡਿਆਂ ਨੇ ਤੇ ਆਪੇ ਸਪੋਰਟ ਕਰਨੀ ਆ, ਠੀਕ ਆ ਨਾ? ਚੰਗੇ ਹੋਣ ਮੁੰਡੇ ਤਾਂ ਤੇਰੇ ਵਰਗੀਆਂ ਨੂੰ ਮੈਸੇਜ ਹੀ ਨਾ ਕਰਨ ਬੇਅਕਲ ਨੂੰ। ਪਤਾ ਨਹੀਂ ਇਹਦੀ ਮਾਂ, ਮੈਨੂੰ ਤਾਂ ਇਹ ਨਹੀਂ ਹੈਰਾਨ ਹੋ- ਹੈਰਾਨਗੀ ਹੁੰਦੀ ਕਿ ਇਹਦੀ ਮਾਂ ਇਹਨੂੰ ਮਤਲਬ ਕੁਛ ਨਹੀਂ ਕੁਛ ਨਹੀਂ ਰੋਕਦੀ। ਇਹਦਾ ਪਿਓ ਵਾ, ਪਿਓ ਇਹਦੇ ਵਲੌਗ ਨਾ ਦੇਖਦਾ ਹੋਊਗਾ ਕਿ ਸਾਡੀ ਧੀ ਇੱਥੇ ਕੀ ਗੰਦ ਪਾਉਂਦੀ ਆ।
ਮੈਂ ਦਾ ਬॉयਫ੍ਰੈਂਡ, ਮੈਂ ਦਾ ਬॉयਫ੍ਰੈਂਡ।
ਐਡਾ ਫੁੱਦੂ ਬੰਦਾ ਨਾ ਇਨਸਾਨ, ਮੈਂ ਇਹਦੇ ਰਿਲੇਟਡ ਕੋਈ ਗੱਲ ਨਹੀਂ ਕਰ ਸਕਦੀ, ਠੀਕ ਹੈ।
ਨਾਲੇ ਤੂੰ ਕਹਿੰਦੀ ਆ ਕਿ ਮੈਂ ਇਹਦੇ ਰਿਲੇਟਿਵ ਕੋਈ ਗੱਲ ਨਹੀਂ ਕਰਨੀ, ਤੇ ਨਾਲੇ ਤੂੰ ਉਹਦੇ ਬਾਰੇ ਗੱਲ ਕਰੀ ਵੀ ਜਾਨੀ ਆ। ਜੇ ਤੈਨੂੰ ਮਿਰਚਾਂ ਲੱਗੀਆਂ ਤਾਂ ਤੂੰ ਗੱਲ ਕਰ ਰਹੀ ਆ। ਬੇਅਕਲੇ, ਤੈਨੂੰ ਕੋਈ ਚੰਗੇ ਰਸਤੇ ਪਾਉਂਦਾ, ਤੈਨੂੰ ਕੋਈ ਸਮਝਾਉਂਦਾ ਹੀ ਆ। ਤੈਨੂੰ ਇਹ ਗੱਲ ਨਹੀਂ ਸਮਝ ਲੱਗਦੀ ਕਿ ਮੈਨੂੰ ਕੋਈ ਅਗਲਾ ਚੰਗੇ ਕੰਮ। ਹਾਂ, ਤੂੰ ਕਹਿੰਦੀ ਆ ਕਿ ਇਹਦੀ ਉਹਦੇ ਨਾਲ ਗੱਲ, ਇਹਦੀ ਉਹਦੇ ਨਾਲ ਗੱਲ, ਤੂੰ ਕਰਦੀ ਆ ਹਰੇਕ ਨਾਲ ਗੱਲ, ਤਾਂ ਤਾਈਓ ਤੈਨੂੰ ਲੋਕੀ ਕਹਿੰਦੇ ਆ ਕਿ ਗੰਦ ਨਾ ਪਾ, ਕਿਉਂਕਿ ਤੇਰੇ ਘਰ ਦੇ ਤੇ ਜੀ ਸੁੱਤੇ ਆ, ਮੈਨੂੰ ਲੱਗਦਾ ਉਹ ਉੱਠਦੇ ਹੀ ਨਹੀਂ ਆ, ਉਹਨਾਂ ਦੀਆਂ ਅੱਖਾਂ ਹੀ ਨਹੀਂ ਖੁੱਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਦੁਨੀਆ ਤੇ ਕੀ ਕਰ ਰਹੀ ਹੈ ਸਾਡੀ ਕੁੜੀ।
ਠੀਕ ਆ, ਤਾਂ ਬਾਕੀ ਜਿਹੜੇ ਮੇਰੇ ਤੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ ਹੈ ਨਾ ਵੀ ਮਹਿਕ ਦਾ ਇਹ ਹੋ ਗਿਆ, ਉਹ ਹੋ ਗਿਆ, ਇੱਦਾਂ ਉੱਦਾਂ, ਮਹਿਕ ਦਾ ਰਿਸ਼ਤਾ ਟੁੱਟ ਗਿਆ, ਖੁਦ ਹੋਇਆ। ਮਤਲਬ ਮੈਂ ਇਹ ਕਹਿੰਦੀ ਵੀ ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿਵੇਂ ਮੈਂ ਵਿਆਹੀ ਇਹਦੇ ਨਾਲ ਸੀ, ਮੇਰਾ ਰਿਸ਼ਤਾ ਹੀ ਇਹਦੇ ਨਾਲ ਟੁੱਟਿਆ ਹੁੰਦਾ, ਇਹ ਤਾਂ ਮੇਰੇ ਤੋਂ ਬਦਲੇ ਹੀ ਇੱਦਾਂ ਲੈ ਰਿਹਾ ਵੀ ਜਿਹੜੇ ਇਨਸਾਨ ਨੂੰ ਮੈਂ ਜਾਣਦੀ
ਉਹ ਕਿੱਡੀ ਭੈੜੀ ਜਨਾਨੀ ਆ, ਇੱਕ ਮਿੰਟ ਦੇ ਵਿੱਚ ਇਹਨੇ ਰਿਸ਼ਤਾ ਚੇਂਜ ਕਰ ਦਿੱਤਾ ਹੈ। ਤੇ ਜਦੋਂ ਸਿਰ ਤੇ ਚੁੰਨੀ ਲੈ ਕੇ ਇੱਥੇ ਮਾਫੀਨਾਮਾ ਲੈ ਕੇ ਆਈ ਸੀ ਨਾ, ਉਦੋਂ ਕਹਿੰਦੀ ਸੀ ਰਿੰਪਲ ਵੀਰ, ਰਿੰਪਲ ਵੀਰ, ਰਿੰਪਲ ਵੀਰ, ਤੇ ਹੁਣ ਇੱਕ ਮਿੰਟ 'ਚ ਰਿਸ਼ਤਾ ਬਦਲ ਦਿੱਤਾ। ਹੁਣ ਪਤਾ ਨਹੀਂ ਕੀ ਘਰ ਵਾਲਾ ਕੀ ਕੁਛ ਬੋਲੀ ਜਾਂਦੀ ਆ। ਬੇਅਕਲੇ, ਤੇਰਾ ਤੇ ਕੋਈ ਸਟੈਂਡ ਹੀ ਨਹੀਂ ਹੈਗਾ। ਇੱਥੋਂ ਕਹਿੰਦੇ ਆ ਕਿ ਦੁਨੀਆ ਜਿੰਨੀ ਵੀ ਹੈਗੀ ਮਤਲਬੀ ਆ, ਕਿ ਜਦੋਂ ਮਤਲਬ ਲੈਣਾ ਸੀ ਤੇ ਉਦੋਂ ਵੀਰ ਜੀ ਵੀਰ ਜੀ, ਤੇ ਹੁਣ ਰਿਸ਼ਤਾ ਹੀ ਬਦਲਦਾ। ਬੇਅਕਲ ਕੇ ਥਾਂ ਦੀ। ਨਾਲੇ ਆਮ ਘਰਾਂ ਦੀਆਂ ਤੇਰੇ ਵਾਂਗੂ ਗਾਲਾਂ ਨਹੀਂ ਕੱਢਦੀਆਂ, ਆਪਣੀ ਜ਼ੁਬਾਨ ਨੂੰ ਸੁਧਾਰ ਲਾ।
ਹੁਣ ਤੇ ਕਈ ਕਹਿ ਰਹੇ ਨੇ ਕਿ ਤੂੰ ਰਿੰਪਲ ਨੂੰ ਗਾਲਾਂ ਕਿਉਂ ਕੱਢ ਰਹੀ ਹੈ। ਸਭ ਤੋਂ ਪਹਿਲਾਂ ਤਾਂ ਇੱਕ ਖੱਚ ਬੰਦੇ ਲਈ ਮੈਂ ਕਹਿੰਦੀ ਹਾਂ ਮੂੰਹ ਤੇ ਮੇਰੇ ਗਾਲ ਹੀ ਹੈ, ਠੀਕ ਹੈ। ਮੈਂ ਜਦੋਂ ਆਪਦਾ ਵਧੀਆ ਵਲੌਗਿੰਗ ਕਰਦੀ ਸੀ ਯਾਰ, ਵਧੀਆ ਮੈਂ ਕਰ ਰਹੀ ਸੀ ਆਪਣਾ ਕੰਮ, ਇਹਨੇ ਕਿਉਂ ਟੰਗ ਅੜਾਈ, ਇਹਨੇ ਕਿਉਂ।
ਆਪਣੇ ਕੰਮ ਸੁਧਾਰ ਲਾ ਤੇ ਤੈਨੂੰ ਲੋਕ ਨਾ ਗਾਲਾਂ ਕੱਢਣ, ਨਾ ਤੈਨੂੰ ਲੋਕੀ ਟਰੋਲ ਕਰਨ। ਤੇਰੀਆਂ ਹੈ ਹੀ ਨਹੀਂ ਹਰਕਤਾਂ ਹੀ ਨਹੀਂ ਠੀਕ ਆ। ਆਪਣੀ ਬੋਲੀ ਦੇਖ, ਤੇਰੀ ਬੋਲੀ ਕਿਹੋ ਜਿਹੀ ਆ। ਤੇਰੀ ਮਾਂ ਕੋਲ ਬੈਠੀ ਆ, ਫੇਰ ਵੀ ਨਹੀਂ ਉਹ ਤੈਨੂੰ ਰੋਕਦੀ। ਉਹਨੂੰ ਦੇਖ ਦੇਖ ਕੇ ਗੱਲਾਂ ਕਰ ਰਹੀ ਆ ਤੇ ਉਹ ਫੇਰ ਵੀ ਨਹੀਂ ਇਹਨੂੰ ਰੋਕਦੇ ਕਿ ਕੀ ਬੰਦਾ ਹੁਣ ਇਹਨਾਂ ਨੂੰ ਕਵੇ। ਤੁਸੀਂ ਵੀ ਆਮ ਘਰਾਂ ਦੀਆਂ ਕੁੜੀਆਂ ਜਿਵੇਂ ਕਿ ਇੱਦਾਂ ਕਿਸੇ ਨੂੰ ਗਾਲਾਂ ਕੱਢ ਲੈਂਦੇ ਹੋ, ਬੇਸ਼ਰਮ ਕੇ ਥਾਂ ਦੀ। ਤੁਸੀਂ ਇਹਦਾ ਨਾ ਦਿਮਾਗ ਹੀ ਦੇਖ ਲਓ, ਹੁਣ ਇੱਦਾਂ ਦੀਆਂ ਵੀਡੀਓ ਬਣਾ ਬਣਾ ਕੇ ਤੇ ਉੱਪਰ ਵੇਖ ਲਓ ਕੀ ਲੈਂਗੁਏਜ ਲਿਖਦੀ ਆ, ਬੇਅਕਲ ਕੇ ਥਾਂ ਦੀ, ਕਿ ਮੇਰੇ ਸਿਰ ਤੋਂ ਰੋਟੀ ਖਾ ਰਿਹਾ। ਅੱਛਾ, ਤੇ ਅਗਲਾ ਪਹਿਲਾਂ ਭੁੱਖਾ ਮਰਦਾ ਏ ਕਿ ਤੇਰੇ ਸਿਰ ਤੋਂ ਪਹਿਲਾਂ ਰੋਟੀ ਖਾ ਰਹੇ ਹਨਾ ਸਾਰੇ, ਕਿ ਅਗਲਿਆਂ ਦੇ ਘਰ ਜਿਹੜਾ ਆਟਾ ਸੀ ਉਹ ਪਹਿਲਾਂ ਹੁੰਦਾ ਨਹੀਂ ਸੀ ਤੇ ਤੇਰਾ ਕਰਕੇ ਜਾਂ ਤੂੰ ਸੁੱਟ ਕੇ ਜਾਂਦੀ ਅਗਲਿਆਂ ਦੇ ਘਰੇ ਆਟਾ ਤੇ ਫੇਰ ਅਗਲਾ ਰੋਟੀ ਖਾਂਦਾ ਏ। ਬੇਅਕਲ ਕੇ ਥਾਂ ਦੀ। ਉਹ ਜਿਹੜੇ ਹੈਗੇ ਸਾਡੇ ਵਰਗੇ ਨਵੇਂ ਨਵੇਂ ਰੋਸਟ ਆ, ਤੁਸੀਂ ਉਹਨਾਂ ਨੂੰ ਕਹਿ ਦੋਗੇ ਕਿ ਇਹ ਸਾਡੇ ਸਿਰ ਤੋਂ ਰੋਟੀ ਖਾਂਦੇ ਆ। ਬੇਅਕਲ ਹੈਗੀ ਆ ਨਾ ਬੇਅਕਲ, ਭੱਜਪ੍ਰੀਤ, ਸੁੱਡਲਪ੍ਰੀਤ, ਬੇਵਕੂਫ, ਬੁੱਲੜਪ੍ਰੀਤ। ਇਹ ਏਡੀ ਬੇਅਕਲ ਕੁੜੀ ਆ ਨਾ ਕਿ ਸ਼ਰੇਆਮ ਸਟੋਰੀਆਂ ਲਾ ਰਹੀ ਆ, ਗੰਦੀਆਂ ਗਾਲਾਂ ਕੱਢ ਰਹੀ ਆ, ਗਲਤ ਬੋਲ ਰਹੀ ਆ। ਉਹ ਤੇਰੇ ਰਿਸ਼ਤੇਦਾਰ ਤੇਰਾ ਕੋਈ ਹੈਗਾ ਕੋਈ ਕਿ ਨਹੀਂ ਤੈਨੂੰ ਦੇਖਦਾ ਏ, ਜਿਹੜੇ ਤੈਨੂੰ ਸਮਝਾਉਂਦੇ ਨਹੀਂ ਆ ਕਿ ਜਿਹੜੀਆਂ ਮੁੰਡਿਆਂ ਨੂੰ ਗਾਲਾਂ ਕੱਢ, ਮੁੰਡੇ ਵੀ ਗਾਲਾਂ ਕੱਢਣ ਲੱਗੇ ਸੋਚਦੇ ਆ ਕਿ ਅਸੀਂ ਕਿਸੇ ਨੂੰ ਗਾਲ ਨਾ ਕੱਢੀਏ, ਤੇ ਇਹ ਸ਼ਰੇਆਮ ਗਾਲਾਂ ਲਿਖ ਰਹੀ ਆ। ਬੇਅਕਲ ਕਿਵੇਂ ਦੀ ਕੁੜੀ ਇਹ, ਦੱਸ ਕੌਣ ਆ ਜਿਹੜੇ ਇਹਨੂੰ ਦੇਖਦੇ ਆ? ਬੇਅਕਲ ਨੂੰ ਸਿਰ ਤੇ ਚੜਾਇਆ ਇਹਨੂੰ, ਬੇਅਕਲ ਕੇ ਥਾਂ ਦੀ ਨੂੰ ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।